ਇੱਕ ਨਗਰ ਹੈ ਜਦੋਂ ਚੁੰਨੀ ਤੋਂ ਪਰਹਾਲੀ ਵੱਲ ਜਾਵੋਗੇ ਉਹ ਪਿੰਡ ਦਾ ਨਾਮ ਹੈ ਭਾਮੀਆਂ ਕਲਾ ਮੈਨੂੰ ਗੁਰਮਖਾਂ ਜੀ ਕਥਾ ਯਾਦ ਕਰਾਈ ਕਹਿੰਦੇ ਉਹ ਸੁਣਾਇਓ ਵਿੱਚ ਉੱਥੇ ਮਹਾਪੁਰਸ਼ ਗਏ ਤੋਂ ਛੋਟਾ ਜਿਹਾ ਸਥਾਨ ਸ਼ਿੱਦਨ ਦਾ ਬਣਿਆ ਹੋਇਆ ਹੈ ਉੱਥੇ ਬਾਰ ਬਾਰ ਸ਼ਾਮੇ ਦਰਖਤ ਦੇ ਮੰਜਾ ਢਾਲਿਆ ਬੈਠ ਗਏ ਨਾਲ ਹੋਰ ਸੰਗਤ ਜੁੜ ਗਈ ਸ਼ਰਧਾ ਵਾਲੇ ਆ ਗਏ ਦੇੜੇ ਉੱਤੇ ਗ੍ਰੰਥੀ ਸੇਵਾ ਕਰਦੇ ਸੀ ਨਾ ਭਾਈ ਨੀ ਛੱਤਰ ਸਿੰਘ ਉਹ ਵੀ ਕੋਲ ਬੈ ਗਏ ਕਹਿੰਦੇ ਦੁਪਹਿਰਾ ਟਿਕਿਆ ਹੋਇਆ ਹਵਾ ਵਗੇ ਦੁਪਹਿਰਾ ਟਿਕਿਆ ਹੋਇਆ ਤੇ ਦਰਖਤ ਦੀ ਛਾਵੇਂ ਜਿੱਥੇ ਬੈਠੇ ਨਾ ਉਹ ਦਰਖਤ ਤੇ ਆਪ ਇੱਕ ਘੁੱਗੀ ਬੈ ਗਈ ਘੁੱਗੀ ਸਮਝਦੇ ਹੋ ਤੁਸੀਂ ਵਿਖੇ ਕੋਈ ਪੰਛੀ ਆਪਣੇ ਬੱਚਿਆਂ ਨੂੰ ਇਹ ਪੰਛੀਆਂ ਦੇ ਨਾਂ ਤੇ ਫੋਟੋਆਂ ਜ਼ਰੂਰ ਵਿਖਾਇਆ ਕਰੋ ਹੁਣ ਕੁਦਰਤ ਵਿੱਚੋਂ ਬਹੁਤ ਪੰਛੀ ਅਲੋਪ ਹੋ ਰਹੇ ਗਲਤੀ ਬੰਦੇ ਦੀ ਹੈ ਕਿਉਂ ਇਹ ਕੁਦਰਤ ਦੇ ਅੰਗੇਸਟ ਜਾਣ ਲੱਗ ਪਿਆ ਬੰਦਾ ਮਾਫ਼ ਕਰਿਓ ਕੱਲ ਵੀ ਮੈਂ ਲਾਈਵ ਤੇ ਬੇਨਤੀ ਕੀਤੀ ਉਹਦੋਂ ਨਰਵਾਰ ਸਾਹਿਬ ਤੋਂ ਵੀ ਸੂਰਜ ਛਿਪਦਾ ਤੁਸੀਂ ਵੇਖ ਲਿਓ ਕਈਆਂ ਨੇ ਘਰ ਵਿੱਚ ਤੁੱਤੇ ਰੱਖੇ ਹੋਏ ਨੇ ਕਬੂਤਰ ਵੀ ਰੱਖੇ ਹੋਏ ਨੇ ਪਿੰਜਰੇ ਜਿਹੇ ਚ ਚਿੜੀਆਂ ਵੀ ਰੱਖੀਆਂ ਹੋਈਆਂ ਨੇ ਜਾਂ ਨਹੀਂ ਤਾਂ ਕਿਤੇ ਹੋਰ ਜਗ੍ਹਾ ਤੇ ਤਜਰਬਾ ਕਰਿਓ ਜਦੋਂ ਸੂਰਜ ਛਿਪਦਾ ਕਬੂਤਰਾਂ ਨੂੰ ਤੋਤਿਆਂ ਨੂੰ ਚਿੜੀਆਂ ਨੂੰ ਦਾਣਾ ਪਾ ਕੇ ਵੇਖੋ ਚੁੰਝ ਨਹੀਂ ਮਾਰਨਗੇ ਖਾਣਗੇ ਨਹੀਂ ਸੂਰਜ ਡੁੱਬ ਜਾਏ ਕਬੂਤਰਾਂ ਚਿੜੀਆਂ ਅੱਗੇ ਦਾਣਾ ਪਾ ਦਿਓ ਖਾਣਗੇ ਨਹੀਂ ਪਤਾ ਕਿਉਂ ਉਹਨਾਂ ਨੂੰ ਪਤਾ ਹੈ ਕਿ ਰਾਤ ਪੈ ਗਈ ਸੂਰਜ ਡੁੱਬਣ ਤੋਂ ਬਾਅਦ ਨਹੀਂ ਖਾਣਾ ਉਹ ਦਿਨੇ-ਦਿਨੇ ਖਾਂਦੇ ਨੇ ਇੱਕ ਬੰਦਾ ਹੈ ਜਿਹੜਾ ਕੁਦਰਤ ਦੇ ਨਾਂ ਅੰਗੇਸ ਚਲਾ ਗਿਆ ਹੈ ਮਾਫ਼ ਕਰਿਓ ਬੰਦਾ ਰਾਤ ਦੇ 1:00 ਵਜੇ ਤੱਕ ਲੋਕ ਖਾਈ ਜਾਂਦੇ ਇੱਕ ਇੱਕ 2 2 ਵਜੇ ਤੱਕ ਇੱਕ ਇੱਕ 1 ਵਜੇ ਤੱਕ ਲੋਕ ਰੇੜੀਆਂ ਤੇ ਖੜੇ ਨੇ ਚੰਪਾ ਬਾਲੀਆਂ ਤੇ ਫਿਰ ਤੁਸੀਂ ਬਿਮਾਰ ਨਹੀਂ ਹੋਣਾ ਤੇ ਹੋਰ ਕੀ ਡਾਕਟਰ ਨਹੀਂ ਤੁਹਾਨੂੰ ਮਾਫ ਕਰਿਓ ਰੱਬ ਨੇ ਕਿਸੇ ਨੂੰ ਬਿਮਾਰ ਨਹੀਂ ਕੀਤਾ ਹੋਇਆ ਜਦੋਂ ਡਾਕਟਰ ਕੋਲ ਜਾਓਗੇ ਉਹ ਪਹਿਲਾਂ ਦਵਾਈ ਦੇਣ ਲੱਗਿਆਂ ਕਹੇਗਾ ਭਾਈ ਆਹ ਚੀਜ਼ਾਂ ਵਾਈਡ ਕਰੋ ਆਹ ਪਰਹੇਜ਼ ਰੱਖੋ ਬਹੁਤੇ ਨੂੰ ਤਾਂ ਡਾਕਟਰਾਂ ਕਹਤ ਹੈ ਕਿ ਭਾਈ ਸੂਰਜ ਡੁੱਬਣ ਤੋਂ ਬਾਅਦ ਨਾ ਖਾਇਆ ਕਰੋ 7:00 ਵਜੇ ਤੱਕ ਭੋਜਨ ਖਾ ਲਿਆ ਕਈਆਂ ਨੂੰ ਕਹਿ ਦਿੱਤਾ ਜਿਹਨਾਂ ਨੂੰ ਪ੍ਰੋਬਲਮ ਕਹਿਣ ਤੋਂ ਭਾਗ ਇਹ ਐ ਚਲੋ ਕੋਈ ਲੇਟ ਹੋ ਜਾਏ 8 9 ਵਜਣ ਅਲੱਗ ਗੱਲ ਐ ਇੱਥੇ ਲੋਕ ਰਾਤ ਨੂੰ 1 1 ਵਜੇ ਵੇਖੋ ਮੈਂ ਲੁਧਿਆਣੇ ਜਦੋਂ ਪਹੁੰਚਨਾ ਰਾਤ ਨੂੰ 1 ਵਜੇ 1:30 ਵਜੇ 2 2 ਵਜੇ ਪਹੁੰਚੀਦਾ ਉਦੋਂ ਵੀ ਲੋਕ ਖੜੇ ਹੁੰਦੇ ਨੇ ਰੇੜੀਆਂ ਕੋਲ ਅਸੀਂ ਫਰਾ ਚੌਂਕ ਤੋਂ ਗਏ ਪੌਣੇ 2 ਵਜੇ ਹੋਏ ਔਰ ਲੋਕ ਆਈਸਕ੍ਰੀਮ ਖਾ ਰਹੇ ਇਹ ਬੰਦੇ ਬਿਮਾਰ ਨਹੀਂ ਹੋਣਗੇ ਤੇ ਹੋਰ ਸਾਧ ਸੰਗਤ ਇੱਕ ਬੰਦਾ ਐ ਜਿਹੜਾ ਕੁਦਰਤ ਦੇ ਉਲਟ ਜਾ ਰਿਹਾ ਤੈਨੂੰ ਉਹ ਬਿਮਾਰ ਹੋ ਰਿਹਾ ਪੰਛੀਆਂ ਜਾਨਵਰਾਂ ਦੇ ਕੋਈ ਹਸਪੀਟਲ ਨਹੀਂ ਜਦੋਂ ਮੈਂ ਕਥਾ ਸੁਣਾਈ ਮੈਨੂੰ ਕੈਨੇਡਾ ਚ ਇੱਕ ਬੰਦੇ ਕਹਿੰਦੇ ਵਾਬਾ ਜੀ ਇੱਥੇ ਤਾਂ ਐਨੀਮਲ ਹਸਪੀਟਲ ਹੈ ਮੈਂ ਕਿ ਉਹ ਵੀ ਬੰਦਿਆਂ ਦੀ ਵਜ੍ਹਾ ਕਰਕੇ ਖੁੱਲਿਆ ਹੈ ਕਿਉਂ ਜਾਨਵਰ ਤੁਸੀਂ ਘਰ ਚ ਰੱਖ ਲੈ ਔਰ ਤੁਸੀਂ ਆਪਣੇ ਅਨੁਸਾਰ ਉਹਨਾਂ ਨੂੰ ਚਲਾਉਣ ਲੱਗ ਪਏ ਉਹ ਵਿਚਾਰੇ ਤਾਂ ਬਿਮਾਰ ਹੋ ਗਏ ਜਦੋਂ ਫਿਜ਼ਾ ਦੇ ਖੁੱਲੀ ਫਿਜ਼ਾ ਵਿੱਚ ਰਹਿੰਦੇ ਸਨ ਉਹ ਬਿਮਾਰ ਨਹੀਂ ਸੀ ਤੁਸੀਂ ਬਿਮਾਰ ਕੀਤਾ ਕਿਉਂ ਆਪਣੇ ਅਨੁਸਾਰ ਚਲਾਉਣ ਲੱਗ ਜਿਹੜਾ ਤੁਸੀਂ ਖਾਂਦੇ ਹੋ ਖਾਣਾ ਪਨੀਰ ਪਾਉਣ ਲੱਗ ਪੈ ਲੋ ਕੁੱਤਿਆਂ ਨੂੰ ਉੱਥੇ ਬਾਹਰ ਪਤਾ ਨਹੀਂ ਕਿਉਂ ਮੈਂ ਤੇ ਹੈਰਾਨ ਹੋ ਗਿਆ ਕਹਿੰਦੇ ਅਸੀਂ ਨੌਨ ਵੇਜ ਵਾਲਾ ਪੀਜ਼ਾ ਪੁੱਤੇ ਨੂੰ ਖਲਾਈ ਦਿਆ ਹੁਣ ਉਹ ਕੁੱਤਾ ਵਿਚਾਰਾ ਬਿਮਾਰ ਹੀ ਹੋਣੇ ਤੁਸੀਂ ਜਾਨਵਰਾਂ ਨੂੰ ਖੁਦ ਬਿਮਾਰ ਕਰ ਰਹੇ ਹੋ ਆਪ ਵੀ ਬੰਦਾ ਬਿਮਾਰ ਹੋ ਰਿਹਾ ਹੈ ਖੈਰ ਕੁਦਰਤ ਦੇ ਅੰਗੇਸਟ ਜਾ ਕੇ ਉਹ ਮਹਾਪੁਰਸ਼ ਉਸ ਦਰਖਤ ਦੀ ਛਾਵੇਂ ਬੈਠੇ ਤੇ ਘੁੱਗੀ ਉੱਪਰ ਬੋਲਣ ਲੱਗ ਪਿੱਟਿਆ ਹੋਇਆ ਦੁਪਹਿਰਾ ਬੰਦਗੀ ਜੁੜੇ ਹੋਏ ਸਾਧੂ ਵੇਖੋ ਕਿੰਨੀ ਪਾਵਰ ਹੈ ਉਹਨਾਂ ਆਵਾਜ਼ ਸੁਣ ਕੇ ਉਹਨੂੰ ਆਵਾਜ਼ ਮਾਰ ਕੇ ਕਿਹਾ ਗ੍ਰੰਥੀ ਨੂੰ ਕਹਿੰਦੇ ਨੇ ਛੱਤਰ ਸਿੰਘ ਕਹਿੰਦਾ ਹਾਂਜੀ ਮਹਾਰਾਜ ਕਹਿੰਦੇ ਆ ਘੁਗੀ ਕੀ ਬੋਲਦੀ ਆ ਕਹਿੰਦਾ ਮਹਾਰਾਜ ਤੁਹਾਨੂੰ ਪਤਾ ਹੋਣਾ ਸਾਨੂੰ ਕੀ ਪਤਾ ਪੰਛੀ ਨਹੀਂ ਮਹਾਰਾਜ ਕਾਪੂਂਗੋਂ ਕਰੀ ਜਾਂਦੀ ਕਹਿੰਦੇ ਨਹੀਂ ਕੁਛ ਬੋਲਦੀ ਆ ਸੁਣ ਉਹ ਫਿਰ ਬੋਲੀ ਕਹਿੰਦੇ ਘੁਗੀ ਕੀ ਬੋਲਦੀ ਉਹ ਕਹਾਂ ਮਹਾਰਾਜ ਤੁਹਾਨੂੰ ਪਤਾ ਹੈ ਤੇ ਫਿਰ ਮਹਾਂਪੁਰਸ਼ਾਂ ਇੱਕ ਮਿੰਟ ਚੁੱਪ ਕਰਕੇ ਬੁੱਲੇ ਸੁਰੱਖਾਂ ਖੋਲ ਕੇ ਕਹਿੰਦੇ ਨਛੱਤਰ ਸਿਆ ਇਹ ਘੁੱਗੀ ਪਤਾ ਕੀ ਬੋਲਦੀ ਐ ਇਹ ਕਹਿੰਦੀ ਐ ਭਾਮੀਆਂ ਨੇ ਉਜੜ ਜਾਣਾ ਭਾਮੀਆਂ ਪਿੰਡ ਐ ਕਹਿੰਦੇ ਘੁੱਗੀ ਕਹਿੰਦੀ ਭਾਮੀਆਂ ਨੇ ਉਜੜ ਜਾਣਾ ਭਾਮੀਆਂ ਨੇ ਉਜੜ ਜਾਣਾ ਉਹ ਕਹਿੰਦੇ ਮਹਾਰਾਜ ਭਲਾ ਕਰੋ ਐਦਾਂ ਨਾ ਕਹੋ ਮਹਾਰਾਜ ਕਹਿੰਦੇ ਮੈਂ ਥੋੜੀ ਕਹਿ ਰਿਹਾ ਇਹਦੀ ਬਾਤ ਤੋਂ ਮੈਨੂੰ ਲੱਗਦਾ ਇਹ ਕਹਿ ਰਹੀ ਭਾਮੀ ਉਜੜ ਜਾਣਾ ਉਹ ਕਹਿੰਦੇ ਮਾਰਾ ਪਲਾਕ ਕਰੋ ਸਾਧ ਸੰਗਤ ਇਹ ਤੇ ਤਰਕ ਨਾਲ ਕਰਿਓ ਇਹ ਗੱਲ ਸਚਾਈ ਹੈ ਉਹ ਭਾਈ ਨਿਛਤਰ ਸਿੰਘ ਕਹਿੰਦੇ ਮਾਰਾ ਪਲਾ ਕਰੋ ਨਾ ਕਰਦਾ ਤੁਮ ਆਪੁਰਸ਼ ਕਹਿੰਦੇ ਅਸੀਂ ਕੌਣ ਹੁੰਨੇ ਭਾਈ ਪਲਾ ਕਰਨ ਵਾਲਾ ਅਸੀਂ ਕੌਣ ਹੁੰਨੇ ਕਿਸੇ ਦਾ ਪਲਾ ਕਰਨ ਵਾਲੇ ਪਲਾ ਕਰਨਾ ਰੱਬ ਨੇ ਤੇ ਰੱਬ ਆ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਆਖੋ ਵਾਹਿਗੁਰੂ ਉਹ ਕਹਿੰਦੇ ਪਲਾ ਕਰਨਾ ਰੱਬ ਨੇ ਤੇ ਰੱਬ ਹੈ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਾ ਵਾ ਬਾਣੀ ਨਿਰੰਕਾਰ ਹੈ ਤਿਸ ਜੇ ਵਡ ਅਵਰ ਨ ਕੋਏ ਕਹਿੰਦੇ ਨਛੱਤਰ ਸਿਆ ਜੇ ਨਗਰ ਬਚਾਉਣਾ ਗੁਰੂ ਗ੍ਰੰਥ ਸਾਹਿਬ ਦਾ ਅਖੰਡ ਪਾਠ ਸ਼ੁਰੂ ਕਰਦੋ ਪੜ ਅਖੰਡ ਪਾਠ ਸਹਿਬ ਰਮ ਕਰਦੋ ਬਾਣੀ ਪੜਨੀ ਸ਼ੁਰੂ ਕਰਦੇ ਹੋ ਲਗਾਤਾਰ ਕਹਿੰਦੇ ਰੱਬ ਬਚਾ ਸਕਦਾ ਤੇ ਰੱਬ ਬਾਣੀ ਆ ਕਲ ਯੁਗ ਵਿੱਚ ਇਤੋਂ ਪਰ ਹੋਰ ਕੋਈ ਰੱਬ ਨਹੀਂ ਹੈ ਕਹਿੰਦੇ ਮਹਾਰਾਜ ਸਤਿਵੰਦ। ਕਹਿੰਦੇ ਮਹਾਰਾਜ ਕਦੋਂ ਰੰਮ ਕਰੀਏ? ਕਹਿੰਦੇ ਕੱਲ ਹੀ ਕਰਦੇ। ਕਹਿੰਦੇ ਮਹਾਰਾਜ ਸਤਿਵੰਦ। ਜਦੋਂ ਉਹਨੇ ਉਸੇ ਵਕਤ ਉਹਦੋਂ ਦੁੱਧੇ ਟੈਲੀਫੋਨ ਹੁੰਦੇ ਸੀ ਧਾਰ ਵਾਲੇ। ਉਹਨੇ ਇੱਕ ਦੋ ਬੰਦਿਆਂ ਨੂੰ ਜਿਨ੍ਹਾਂ ਦੇ ਨੰਬਰ ਸੀ ਕੀਤਾ ਭਾਈ ਕੱਲ ਨੂੰ ਪਾਠੀ ਸਿੰਘ ਆਪਾਂ ਪਾਠ ਰੱਖਣੇ ਹਨ ਪਰ ਰੰਮ ਕਰਨੇ। ਕਹਿ ਦਿੱਤਾ। ਤੇ ਫਿਰ ਉਹਨੂੰ ਪੁੱਛ ਲਿਆ ਕਹਿੰਦੇ ਮਹਾਰਾਜ ਕਿੰਨੇ ਕੁ ਪਾਠ ਕਰਾਈਏ? ਕਿਵੇਂ ਬੰਦ ਨਾ ਕਰੀ ਲੜੀ। ਚਲਾਈ ਚੱਲ। ਉਹ ਕਹਿੰਦਾ ਮਾਰਾ ਸਤਿਵਚਨ ਉਹ ਕਹਿੰਦਾ ਮੈਂ ਫਿਰ ਗੱਲ ਕੀਤੀ ਜਿਹੜੇ ਹੁਣ ਉੱਥੇ ਸੇਵਾ ਕਰਦੇ ਉਹਨਾਂ ਨੂੰ ਬੇਨਤੀ ਕੀਤੀ ਉਦੋਂ ਸੇਵਾਦਾਰ ਸੀ ਕਹਿੰਦੇ ਮੈਂ ਕਿਹਾ ਪੈਸੇ ਕਿੱਥੋਂ ਆਉਣਗੇ ਪਾਠੀਆਂ ਨੂੰ ਪੈਸੇ ਵੀ ਦੇਣੇ ਹਨ ਖੰਡਪਾਠ ਸਾਹਿਬ ਐਵੇਂ ਥੋੜੀ ਹੁੰਦੇ ਪੈਸੇ ਕਿੱਥੋਂ ਆਉਣਗੇ ਉਹਨੇ ਸੇਵਾਦਾਰ ਨੇ ਕਿਹਾ ਐਵੇਂ ਕਰਨੇ ਆਪਾਂ ਬਾਬਾ ਜੀ ਨੂੰ ਕਹਿੰਨੇ ਪਹਿਲਾ ਪਾਠ ਮਾਰਾ ਤੁਹਾਡੇ ਵੱਲੋਂ ਰਖਾ ਦਿੰਨੇ ਆ ਇੱਕ ਪਾਠ ਦੀ ਭੇਟਾ ਆਪਾਂ ਲੈ ਲੈਣੀ ਹੈ ਤੋ ਤੁਮ ਬਾਅਦ ਆਪੇ ਚੱਲੀ ਜਾਣਾ ਤੇ ਕੋਲ ਹੋ ਕੇ ਬੇਨਤੀ ਕੀਤੀ ਮਾਰੇ ਪਹਿਲਾ ਪਹਾਠ ਆਪ ਜੀ ਵੱਲੋਂ ਨਾ ਕਰਦੇ ਹੀ ਕਹਿੰਦੇ ਹਾਂਜੀ ਹਾਂਜੀ ਕਰਦੇਓ ਤਾਂ ਉਸ ਵਕਤ ਉਦੋਂ ਭੇਟਾ 2100 ਰੁਪਇਆ ਚੱਲਦੀ ਸੀ ਉਸ ਵਕਤ 2100 ਰੁਪਇਆ 400 ਰੁਪਇਆ ਫਨਪਾਠ ਦਾ ਮਿਲਦਾ ਸੀ ਕਹਿੰਦੇ ਅਸੀਂ ਸ਼ੁਰੂ ਕਰ ਉਹ ਤੋਂ ਬਾਅਦ ਇੱਕ ਪਾਠ ਪਿੰਡ ਦੇ ਸਰਪੰਚ ਨੂੰ ਕਹਿੰਦਾ ਇੱਕ ਪਾਠ ਅਸੀਂ ਗ੍ਰੰਥੀਆਂ ਨੇ ਆਪਣੇ ਵੱਲੋਂ ਫ੍ਰੀ ਕਰ ਦਿੱਤਾ ਤਿੰਨ ਹੋ ਗਏ ਇੱਕ ਪਾਠ ਹੋਰ ਕੋਈ ਸੱਜਣ ਉੱਥੇ ਜ਼ਿੰਮੇਦਾਰ ਹੁੰਦਾ ਸੀ ਉਹਨੂੰ ਕਿ ਉਹਦੇ ਵੱਲੋਂ ਭੇਟਾ ਲੈ ਲਈ ਕਹਿੰਦੇ ਪੰਜ ਪਾਠ ਹੋ ਗਏ ਫਿਰ ਮਹਾਪੁਰਸ਼ਾਂ ਨੇ ਕਿਹਾ ਇੱਕ ਸਾਡੇ ਵੱਲੋਂ ਹੋਰ ਸੁਨੇਹਾ ਭੇਜਤਾ ਕਹਿੰਦੇ ਜਦੋਂ ਪੰਜ ਪਾਠਾਂ ਨੇ ਭੋਗ ਪੈ ਗਏ ਤਾਂ ਮਹਾਪੁਰਸ਼ ਆਪ ਆਏ ਸੇ ਕਹਿੰਦੇ ਭਾਈ ਕਿੰਨੇ ਕੁ ਪਾਠ ਅੱਗੇ ਬੁੱਕ ਹੋ ਗਏ ਕਹਿੰਦੇ ਮਹਾਰਾਜ ਸੰਗਤ ਨੂੰ ਪੀਤੀ ਹੈ ਬੇਨਤੀ 21 ਪਾਠ ਹੋ ਗਏ ਮਹਾਰਾਜ ਬੁੱਕ ਪੰਜਵੇਂ ਦਾ ਭੋਗ ਹੈ ਅੱਗੇ ਹੋਰ ਅਜੇ 16 ਪਾਠ ਹੋਰ ਬੁੱਕ ਤਾਂ ਕਹਿੰਦੇ ਉਹ ਮਾਤੂਸ਼ ਕਹਿੰਦੇ ਬਸ ਹੁਣ ਇਹ ਡੈਰੀ ਇੱਥੇ ਹੀ ਬੰਦ ਕਰ ਦੇ ਪਾਪੀ ਵੱਡੀ ਕਾਪੀ ਲਾ ਲਾ ਹੁਣ ਹੁਣ ਬਹੁਤ ਪਾਠ ਆਣੇ ਤੇ ਕਹਿੰਦੇ ਮਹਾਰਾਜ ਭਾਮੀਆਂ ਦਾ ਹੁਣ ਭਲਾ ਹੋ ਜਾਏਗਾ ਕਹਿੰਦੇ ਤੈਨੂੰ ਪਤਾ ਲੱਗ ਹੀ ਜਾਣਾ ਮਰਨ ਨਗਰ ਦਾ ਭਲਾ ਹੋ ਜਾਏਗਾ ਭਾਮੀਆਂ ਦਾ ਕਹਿੰਦੇ ਤੈਨੂੰ ਪਤਾ ਲੱਗ ਹੀ ਜਾਣਾ ਉਦੋਂ ਕੋ ਪੱਕ ਕੇ ਚਲੇਗਾ ਅਗਲੇ ਦਿਨ ਪਹਾੜ ਠ ਇੱਕ ਫਿਰ ਭੋਗ ਕਾ ਕੇ ਫਿਰ ਰੰਮ ਕਰਦਾ ਉਹ ਕਹਿੰਦਾ ਮੱਧ ਵਾਲਾ ਦਿਨ ਮੱਧ ਵਾਲਾ ਸਮਝਿਓ ਗਵਲੇ ਦਿਨ ਅਖੰਡ ਪਾਠ ਸਾਜ ਚੱਲ ਰਿਹਾ ਸੀ ਤਿੰਨ ਪੱਠੀ ਰੋਣ ਲੱਗ ਕੇ ਪਿੰਡਾਂ ਨੂੰ ਚਲੇ ਗਏ ਨਾਲ ਦੇ ਸੀ ਦੋ ਜਣੇ ਅਸੀਂ ਉੱਥੇ ਹਾਜ਼ਰ ਸੀ ਕਹਿੰਦਾ ਭਾਈ ਸਾਹਿਬ ਦੁਪਹਿਰ ਦੇ 2 ਵਜੇ ਗਵਲੇ ਦਿਨ ਤੇ ਅਨਾਉਂਸਮੈਂਟ ਹੋ ਗਈ ਗੱਡੀਆਂ ਭੰਮਣ ਲੱਗ ਪਈਆਂ ਫੌਜ ਨੇ ਤੇ ਪੰਜਾਬ ਪੁਲਿਸ ਨੇ ਅਨਾਉਂਸਮੈਂਟ ਕੀਤੀ ਭਾਮੀਆਂ ਚ ਕੋਈ ਬੰਦਾ ਬਾਹਰ ਨਾ ਜਾਵੇ ਨਾ ਕੋਈ ਬਾਹਰੋਂ ਪਿੰਡ ਵਿੱਚ ਆਵੇ ਜਿਹੜਾ ਕੋਈ ਬਾਹਰ ਨਿਕਲਣ ਦੀ ਕੋਸ਼ਿਸ਼ ਕਰੇਗਾ ਗੋਲੀ ਮਾਰਨ ਦਾ ਆਰਡਰ ਹੈ ਚਾਰ ਸ਼ਫੇਰੇ ਪਿੰਡ ਦੇ ਫੌਜ ਘੁੰਮਣ ਲੱਗ ਲੋਕੀ ਪੁੱਛਣ ਲੱਗ ਪਏ ਕੀ ਹੋ ਘਰਾਂ ਚੋਂ ਕੋਈ ਬਾਹਰ ਨਾ ਨਿਕਲੇ ਜਿਹੜਾ ਬਾਹਰ ਨਿਕਲੇਗਾ ਗੋਲੀ ਦਾ ਆਰਡਰ ਹੈ ਫੌਜ ਨੇ ਪੂਰਾ ਪਿੰਡ ਸੀਲ ਕਰਤਾ ਘੁੰਮਣ ਲੱਗ ਪਏ ਉੱਥੇ ਫੌਜ ਵੀ ਪੁਲਿਸ ਵੀ 2 ਵਜੇ ਦੇ ਉੱਤੇ ਘੁੰਮਦੇ ਸ਼ਾਮਾਂ ਦੇ 6 ਵਜੇ ਰਹਿ ਰਾਤ ਨੂੰ ਫਿਰ ਉਹਨੇ ਅਨਾਉਂਸਮੈਂਟ ਕੀਤੀ ਭਾਈ ਅਜੇ ਸਰਚ ਪੂਰੀ ਨਹੀਂ ਹੋਈ ਕੋਈ ਬੰਦਾ ਬਾਹਰ ਨਾਲ ਨਿਕਲੇ ਕਹਿੰਦਾ ਲੋਕ ਦਿਨੇ-ਦਿਨੇ ਦਵਾ ਨਾ ਕੋਈ ਖੇਤਾਂ ਨੂੰ ਵੀ ਨਹੀਂ ਗਿਆ ਜਿਹਦੇ ਕੋਲ ਸੀ ਉਹਨੇ ਸਾਰੇ ਆ ਵਿਚਾਰੇ ਨੇ ਪਸ਼ੂਆਂ ਦਾ ਵੀ ਇਦਾਂ ਹੀ ਰਾਤ ਲੰਘ ਗਈ ਅਗਲੇ ਦਿਨ ਕਹਿੰਦਾ ਸੀ ਦੋਹਾਂ ਪਾਠੀਆਂ ਨੇ ਖੰਡ ਪਟ ਸਾਹਿਬ ਦਾ ਭੋਗ ਪਾਇਆ ਸਾਰੀ ਰਾਤ ਅਸੀਂ ਬਦਲ ਬਦਲ ਕੇ ਬੈੰਦੇ ਰਹੇ ਇੱਕ ਕੋਈ ਤੋਹਫੀਆਂ ਸੀ ਉਹ ਵਿੱਚ ਅੱਧਾ ਪਿੰਟਾ ਲਾ ਦੇ ਜਦੋਂ ਭੋਗ ਪੈ ਗਿਆ ਦੂਜਾ ਪੜ ਫਿਰ ਅਸੀਂ ਨੰਮ ਕਰਤਾ ਤਾਂ ਅਗਲੇ ਦਿਨ ਦੁਪਹਿਰੇ 12 ਵਜੇ ਫਿਰ ਅਨਾਊਂਸਮੈਂਟ ਕੀਤੀ ਫੌਜ ਨੇ ਹੁਣ ਤੁਸੀਂ ਪਿੰਡ ਤੋਂ ਬਾਹਰ ਜਾ ਆ ਸਕਦੇ ਹੋ মিডিਆ ਉੱਥੇ ਪਹੁੰਚ ਗਿਆ ਨਿਕਲਿਆ ਪਤਾ ਕੀ ਪਿੰਡ ਦੇ ਨਾਲ ਹੀ ਇੱਕ ਮੋਟਰ ਖੂਹ ਵਿੱਚ ਸੁੱਕਾ ਖੂਹ ਸੀ ਪੂਰੇ ਦਾ ਪੂਰਾ ਖੂਹ ਬੁਰਗੂਦ ਨਾਲ ਅਸਲੇ ਨਾਲ ਗੋਲੀਆਂ ਨਾਲ ਸਟੇਨ ਗੰਨਾ ਨਾਲ ਗੋਲੇ ਮੰਬ ਦੇ ਉਹਨਾਂ ਨਾਲ ਪਰ ਪੂਰਾ 4-ਵੀਲਰ ਭਰਿਆ ਸੀ ਉੱਥੋਂ ਪੂਰਾ ਅਸਲਾ ਨਿਕਲਿਆ ਸੀ ਇਹਨਾਂ ਦਾ ਪਵਾਡੀਆਂ ਦਾ ਲੁਕੋਇਆ ਖਾੜਕੋ ਸਿੰਘਾਂ ਨੇ ਉਹ ਪੂਰਾ ਅਸਲੇ ਨਾਲ ਟਰੱਕ ਨੂੰ ਭਰ ਲਿਆ ਮੀਡੀਆ 'ਚ ਫੋਟੋ ਆ ਗਈਆਂ ਤੇ ਫਿਰ ਉਹਨਾਂ ਖੋਲ ਦਿੱਤੀ ਵੀ ਹੁਣ ਪਿੰਡ ਵਾਲੇ ਜੇ ਆ ਸਕਦੇ ਉਹ ਟਰੱਕ ਭਰ ਕੇ ਲੈ ਗਏ ਕੱਲੇ-ਕੱਲੇ ਘਰ ਦੀ ਤਲਾਸ਼ੀ ਹੋਈ ਪੰਮੀਆਂ 'ਚ ਕੱਲੇ-ਕੱਲੇ ਘਰ ਦੀ ਤੇ ਉਹ ਕਿੰਨਾ ਖੰਡਪੜ ਸਾਹਿਬ ਰੰਬ ਹੋ ਗਿਆ ਪਿੰਡੋਂ ਖੁੱਲ ਗਏ ਰਸਤਾ ਪੱਠੀ ਆ ਗਿਆ ਤਿੰਨ ਚਾਰ ਵਜੇ ਅਗਲੇ ਦਿਨ ਤੇ ਕਿਨਾਂ ਮੈਂ ਸਕੂਟਰ ਚੱਕਿਆ ਭੱਜ ਗਿਆ ਉੱਥੇ ਨੂੰ ਜਿੱਥੇ ਵਾਹਪੁਰਛ ਰਹਿੰਦੇ ਸੀ ਹੰਸਾਲੀ ਜਦੋਂ ਗਏ ਤਾਂ ਸਾਹਮਣੇ ਕੁਰਸੀ ਤੇ ਬੈਠੇ ਮੈਂ ਜਾ ਕੇ ਜੇ ਫਤਿਹ ਬੁਲਾਈ ਮੋਰੇ ਨੂੰ ਪਤਾ ਕੀ ਬੋਲੇ ਕਹਿੰਦੇ ਨਿਸ਼ੱਤਰ ਸਿਆਮ ਬਚ ਗਿਆ ਭਾਮੀਆਂ ਕਹਿੰਦਾ ਮੈਂ ਰੋਣ ਲੱਗ ਪਿਆ ਮਾਰੇ ਕੱਲ ਦੇ ਅਸੀਂ ਦੋਏ ਪੱਠੀ ਫਸੇ ਹੋਏ ਕਹਿੰਦੇ ਬਚ ਗਿਆ ਭਾਮੀਆਂ ਨਿਸ਼ੱਤਰ ਸਿਆਮ ਜਿਹੜੇ ਗੋਲੇ ਨਿਕਲੇ ਉੱਥੇ ਹੀ ਚੱਲਣੇ ਸੀ ਜਿਹੜੇ ਗੋਲੇ ਨਿਕਲੇ ਖੋਜੋਂ ਉੱਥੇ ਹੀ ਚੱਲਣੇ ਸੀ